ਚੜਾਈ ਹੁੰਦੀ ਸੀ ਆ ਕਿਨੇ ਧੋਤੀ ਗੱਡੀ?
ਬਾਈ, ਇਹ ਕੱਪੜੇ ਦੇ ਦੇ, ਲੈ ਮੈਂ ਧੋਣ ਲੱਗੀ ਹੋਈ ਆ, ਨਾਲ ਧੋ ਦਾਂਗੀ।
ਓਏ ਨਹੀਂ ਪੁੱਤ, ਇਹ ਤਾਂ ਹੁਣ ਜਿੱਦਾਂ ਮੇਰੀ ਨਹੀਂ ਧੋਈ ਹੋਊ ਉਦੋਂ ਹੀ ਲਾਹਾਂਗੇ।
ਬਾਈ, ਐਂ ਕਾਹਨੂੰ ਕਹਿਣਾ?
ਓਏ ਆਈ ਨਹੀਂ।
4-5 ਦਿਨ ਹੋ ਗਏ ਪਾਇਆ ਨੂੰ।
ਓ ਨਹੀਂ, ਕੁਛ ਨਹੀਂ ਹੁੰਦਾ। ਮੈਂ ਕਹਿਣਾ ਪੁੱਤ, ਮੈਂ ਘਰ ਦੇਖ ਕੇ ਆਇਆ ਪਿੰਡ ਤੋਂ ਉਧਰ।
ਕਿਉਂ? ਆ ਹੈ ਤਾਂ ਗਿਆ ਆਪਣੇ ਕੋਲ ਘਰ।
ਹੋਰ ਜਠਾਣੀ ਲਿਆਉਣੀ ਆ ਤੁਹਾਡੀ।
ਬਲਜੀਤ ਆਊਗੀ।
ਓ ਉਹਦਾ ਨਾਂ ਕੋ ਲੈਣੀ ਆ ਛੜੀ ਹੋਈ ਦਾ।
ਫਿਰ?
ਪਹਿਲਾ ਪਿਆਰ ਆ ਮੇਰਾ, ਉਹ ਲਿਆਉਣੀ ਆ। ਇੱਥੇ ਕਾਰ ਜਾ ਗਿਆ ਆਪਣੇ ਸਮੈਲੋ ਕੱਪੜਾ ਲੀੜਾ ਤੁਸੀਂ ਹੈ ਲਿਆਉਂ, ਕੱਢ ਕੇ ਲਿਆਉਂ ਪਹਿਲੇ ਪਿਆਰ ਨੂੰ ਇੱਕ ਦੇ ਜ਼ੋਰ ਤੇ ਹੈ ਸਮੈਲੋ ਕੱਪੜਾ ਲੀੜਾ।
ਹੁਣੇ ਕਿਹੜਾ ਨਵਾਂ ਚੰਦ ਚੜੂਗਾ?
ਲੈ ਆਉਣੀ ਫੁੱਲ ਵਰਗੀ ਮਟਿਆਰ ਵਿਆਹ ਕੇ ਲੈ ਕਵੇ ਅੱਛਾ।
ਵਧੀਆ, ਤੂੰ ਕਿੱਧਰ ਨਿਕਲੇ ਰਾਤ ਦਾ ਓਏ? ਰਾਤ ਆਇਆ ਨਹੀਂ ਤੂੰ?
ਗਏ ਹੋਏ ਸੀ ਕਿਤੇ। ਮੈਂ ਤੈਨੂੰ ਐ ਕਹਿਣਾ, ਸੁਨਾਮ ਕੋਈ ਦੁਕਾਨ ਤੇ ਜਾਣ ਪਹਿਚਾਣ ਹੈ ਤੇਰੀ?
ਆਹੋ, ਕਾਹਦੀ ਜਾਣ ਪਛਾਣ ਚਾਹੀਦੀ ਤੈਨੂੰ?
ਕੱਪੜੇ ਲੀੜੇ ਤੇ ਪੈਂਟ ਕੋਟ ਚਾਹੀਦਾ ਮੈਨੂੰ।
ਤੇ ਤੈਂ ਕੀ ਕਰਨਾ ਕੈਂਟ ਕੋਟ?
ਉਹ ਵਿਆਹ ਆ ਗਿਆ ਮੇਰਾ, ਹੋਰ।
ਹੈ?
ਵਿਆਹ ਆ ਗਿਆ ਮੇਰਾ।
ਕੀ ਚੋਦਿਆ, ਤੈਂ ਕਿੱਥੇ ਵਿਆਹ ਕਰਾ ਲਿਆ ਓਏ?
ਪਹਿਲਾਂ ਵਾਲੇ ਜਵਾਕ, ਪਹਿਲਾ ਪਿਆਰ ਮੇਰਾ ਜਿਹੜਾ, ਉਹ ਗੱਲਾਂ ਕਰਦੇ ਫਸ ਗਏ ਅਸੀਂ।
ਹੈਂ?
ਰਾਤ ਉੱਥੇ ਗਿਆ ਹੋਇਆ ਸੀ ਮੈਂ।
ਕਦੋਂ?
ਉਹ ਤਾਂ ਕਹਿੰਦੇ ਕਿ ਹੁਣੀ ਖੰਮਣੀ ਬਣ ਜਾ ਵੀ ਲੈ ਜਾ। ਮਖਾਨਾ ਇੱਜ਼ਤ ਨਾਲ ਲੈ ਕੇ ਜਾਵਾਂਗੇ, ਚਾਰ ਬੰਦੇ ਆਉਣਗੇ ਨਾਲ ਮੇਰੇ, ਲੈ ਜਾਵਾਂਗੇ।
ਹਾਂ।
ਲਿਆਉਣੀ ਇੱਕ ਦੋ ਦਿਨਾਂ ਚ।
ਜਾਂ ਹੋਰ ਨਾ ਸਿਆਪਾ ਖੜਾ ਕਰਦੀ ਕਿਤੇ ਜਾਣ ਲੱਗੇ।
ਉਹ ਲੋ ਛਾਪਾ ਕਾਹਦਾ ਹੈ? ਕਾਰਜ ਦਾ ਤਾਂ ਕੰਮ ਹੈ, ਪਾਰਟੀ ਚੱਲੂ।
ਕੱਲੇ ਹੀ ਗਿਆ ਦੀ?
ਕੰਮੀ ਵਾਲਾ ਤੀ ਨਾਲ ਮੇਰੇ ਦੋ ਜੀ।
ਉਹ ਤੈਂ ਕੰਜਰ ਦਾ ਜਵਾਕਾਂ ਨੂੰ ਵਿਗਾੜਤਾ।
ਉਹਨੂੰ ਵੀ ਛੱਕ ਕਰਾਉ ਮੇਰੀ ਨੰਦ ਦਾ ਮੈਂ।
ਛੁਣਛਣਾ ਕਰਾਵੇਂਗਾ ਸਾਕ ਤੂੰ। ਓਏ ਉਹਦੇ ਬਾਪ ਦਾ ਮੇਰੇ ਨੂੰ ਲਾਂਭਾ ਦਿੰਦਾ, ਕਹਿੰਦਾ ਤੁਹਾਡਾ ਬਹੁਤ ਚੱਕੀ ਫਿਰਦਾ ਨਾਲ ਉਹਨੂੰ।
ਮੈਂ ਤਾਂ ਕੰਮ ਤੇ ਲਾਇਆ, ਉਹ 30,000 ਰੁਪਇਆ ਕਮਾਉਂਦਾ ਮਹੀਨੇ ਦਾ, ਮਾੜਾ ਹੈ। ਇੱਥੇ ਬਿਰਬਰ ਕਰਦਾ ਫਿਰਦਾ ਤੀ ਬਗਾਨੇ ਟੁਕੜਿਆਂ ਤੇ, ਉਦੋਂ ਚੰਗਾ ਤੀ।
ਯਾਰ ਕਮਾਉਂਦਾ ਨਾਲੇ ਹੋਰ।
ਮਕਲ ਕਲੇਸ਼ ਨਾ ਕਰੋ ਘਰ ਦੇ ਤੇ ਹੁਣ ਮੈਂ ਤੁਹਾਨੂੰ ਦੱਸ।
ਟੰਬਾ ਦਾ ਕਿੱਥੇ ਭੁੱਲਿਆ ਕਿਤੇ ਕੰਜਰ ਦਾ, ਹੋਰ ਸਿਆਪਾ ਨਾ ਖੜਾ ਕਰਦੀ।
ਉਹ ਤਾਂ ਪੁਲਿਸ ਨੂੰ ਪਤਾ ਲੱਗ ਗਿਆ, ਪੁਲਿਸ ਗੇੜੇ ਗੂੜੇ ਲੱਗ ਗਈ ਤੀ ਦੇਣ। ਉਹ ਮੇਰੇ ਖੂਫੀਆ ਬੰਦੇ ਨੇ ਦੱਸਿਆ, ਆਪਾਂ ਸਾਰਾ ਅਸਲਾ ਬਾਹਰ ਦੀ ਬਾਹਰ ਲੁਕੋਤਾ ਕਿਤੇ।
ਮੈਂ ਖਾਸਮਾ ਹੋਰ ਹੀ ਸਿਆਪਾ।
ਉਹ ਉਹ ਘਰ ਦਾ ਦੇਖ ਕੇ ਆਇਆ ਮੈਂ, ਨਾਲ ਪੁੱਛੋ ਦਾ ਰੇਟ ਦਾ, ਮੈਨੂੰ ਤਾਂ ਜ਼ਿਆਦਾ ਰੱਖ ਰਿਹਾ ਸੀ।
ਕੀ ਰੇਟ ਕਹਿੰਦਾ ਤੈਨੂੰ?
ਉਹ ਕੰਮੇ ਕਾ।
ਹਾਂ।
ਉਹ ਤਾਂ ਖਾਸਾ ਮੰਗਦੇ ਨੇ।
ਕਿੰਨਾ?
ਉਹ ਤਾਂ 24 ਲੱਖ ਕਹਿੰਦਾ।
ਤੈਂ ਉੱਥੇ ਹੀ ਕਰਾਂ, ਤੂੰ ਤੇ ਚਵਾਰੇ ਚ ਰਹਿ ਲਿਆ ਕਰੂ ਫਿਰ ਤੂੰ।
ਦੁਬਾਰੇ ਤੋਂ ਦਬਾ ਕੰਮ ਗਏ ਨਾਲ ਭਾਈ ਉਰੇ ਹੈ। ਬਾਕੀ ਪ੍ਰਧਾਨਗੀ ਦਾ ਕੰਮ ਹੈ ਮੇਰਾ, ਤੈਨੂੰ ਪਤਾ ਹੈ।
ਚੱਲ ਕੋਈ ਨਾ, ਰੋਟੀ ਰੋਟੀ ਖਾ ਲੈ। ਉਹਦਾ ਪੰਚਾਇਤ
ਰੋਟੀ ਖਾਣਾ ਲਾ ਹੋ ਪੁੱਛ, ਟੁੱਲੀ ਰੰਗ ਦਾ ਪਾਉ ਪੈਂਟ ਕੋਟ ਮੈਂ।
ਟੂਲੀ ਦਾ ਕਹਿੰਦਾ ਕੌਣ ਪਾਉਂਦਾ?
ਮੈਂ ਪਾਉ। ਸਾਡੇ ਉੱਥੇ ਮਿਰਜ਼ਾਪੁਰ ਰਿਵਾਜ ਹੈ, ਜਿੰਨੇ ਮੁੰਡੇ ਵਿਆਹੇ ਨੇ ਮਿਰਜ਼ਾਪੁਰ ਮੈਂ ਮੇਰੀ ਗੈਂਗ ਦੇ ਸਾਰੇ ਟੂਲੀ ਪੈਂਟ ਕੋਟ ਚ ਵਿਆਹ ਕੇ ਲਿਆਤੇ।
ਮੇਰੇ ਸਰ ਦਾ ਉਰਦੂ ਵਾਂਗੂ ਪੁੱਠਾ ਹੀ ਚੱਲਦਾ।
ਉਹ ਤੂੰ ਪੁੱਛ, ਟੂਲੀ ਰੰਗ ਦਾ ਪੁੱਛ, ਆਹੋ ਨਾ ਗੱਡੀ ਪੁੱਛ ਕੋਈ।
ਮੈਂ ਤਾਂ ਪੰਚਾਇਤ ਚ ਜਾਨਾ, ਰੌਲਾ ਇਹਨੇ ਬੀੜੀ ਕਾਣਾ ਕਿਦਾ।
ਮੈਂ ਚੱਲਾਂ ਨਾਲ।
ਰਹਿਣ ਦੇ ਤੂੰ।
ਉਹ, ਚੰਗਾ, ਗੱਡੀ ਨਾਲ ਗੱਡੀ ਦਾ ਪਤਾ ਕਰੀ ਫੁੱਲਾਂ ਵਾਲੀ ਦਾ।
ਆਹੋ, ਐ ਕਰੀ ਖੇਤ ਆ ਜੀ ਘੰਟੇ ਕੁ ਤੱਕ।
ਅੱਛਾ, ਮੈਂ ਫਲ ਲਾਉਣੀ ਹੈ।
ਆਹੋ, ਉੱਥੇ ਪੰਚਾਇਤ ਪੰਚੂਤ ਦਾ ਕਰਾਂਗੇ ਤੇ ਵੋਟਾਂ ਵਾਟਾਂ ਦੇ ਕੋਈ ਬਣਾਵਾਂਗੇ ਵਿਧੀ।
ਹਾਂ ਹਾਂ, ਬੈਲਨ ਮੰਗਾ ਲਈ ਤੇਰੇ ਵਾਸਤੇ।
ਕਿੱਥੇ?
ਦੇਖੀ ਜਾ ਕੇ ਖੇਤ ਜਾ ਕੇ ਦੇਖ, ਖੇਤ ਦੇਖੀ ਜਾ ਕੇ।
ਹੈ?
ਕਾਰਜ ਦੇ ਜੰਨੇ ਰੰਗ ਰੁੰਗ ਵੀ ਕਰਾਉਣਾ, ਹੱਥ ਮਾਰ ਕੇ ਦੇਖ ਕੇ ਸਾਰੇ ਘਰ ਤੇ ਆਕ ਮੈਂ ਪਈਆਂ ਛੱਡਣਾ ਇੱਥੇ। ਹੈਲੋ, ਹੈਗੀਆਂ ਕਿੱਥੇ ਲੱਗੀ?
ਕੀ ਗੱਲ ਆ ਭਾਈ?
ਹੋਰ ਮੱਚ ਕਮੇ?
ਝੋਲਾ ਜਿਹਾ ਪਰੇ ਕਰ ਲਾ ਮੈਥੋਂ ਤੂੰ।
ਉਹ ਝੋਲਾ ਕੀ ਖਾਂਦਾ ਤੈਨੂੰ ਛੱਡਲੇ।
ਅੱਗ ਲਾ ਦੇ ਇਹਨੂੰ ਪਰੇ।
ਬਾਈ ਜਾ ਲੈ, ਬਾਈ ਤਾਂ ਤੈਨੂੰ ਖੁਸ਼ਖਬਰੀ ਦੇਣ ਆਇਆ। ਉਰੇ ਆ ਲੱਭੇ।
ਕੀ? ਪਹਿਲਾਂ ਝੋਲਾ ਜਿਹਾ ਪਰੇ ਕਰ ਆਪਦਾ।
ਉਹ ਪਰੇ ਆ ਤੇ ਦੱਸ ਕੀ ਕੁਛ ਨਹੀਂ, ਉਹ ਤਾਂ ਮੈਂ ਲਕੋਤਾ ਛਾਰਾ ਚਲਾ। ਹੋਠ ਨਾ ਕਿ ਮੈਂ
ਠੀਕ ਆ, ਵਧੀਆ।
ਛੱਡੋ ਖਦਾ ਪਈ।
ਉਹੀ ਪਈਆ, ਮੇਰਾ ਘਰ, ਮੈਂ ਪਾਵਾਂ ਲਿਟਾਂ ਮਰਾਂ ਗਲਾਂ, ਤੈਨੂੰ ਕੀ ਟੈਨਸ਼ਨ ਹੈਗੀ?
ਮੈਂ ਤੈਨੂੰ ਐ ਕਹਿਣਾ, ਮੈਂ ਕਿਹਾ ਭਾਈ ਦੇਖ ਮਾਚੀ, ਤੂੰ ਐ ਛਿਆਣੀ ਘੱਟ ਹੈਂ।
ਹਾਂ, ਉਹ ਤਾਂ ਮੈਂ ਹੈਗੀ ਆ।
ਹਾਂ, ਲੜਾਈ ਪੜਾਈ ਹੁਣ ਦੇਖ ਲੈ ਬਹੁਤ ਹੋ ਗਈ, ਜਿੰਨੀ ਆਪਣੀ ਨਿਭ ਗਈ ਨਿਭਾ ਗਈ। ਦੇਖ ਹੁਣ ਤੂੰ ਆਪਦੇ ਘਰੇ ਵਗ ਜਾ।
ਕਿਉਂ, ਕੀ ਗੱਲ ਹੈ?
ਵਿਆਹ ਮੇਰਾ ਉਰੇ ਹੁਣ
ਤੂੰ ਤਿੰਨਾਂ ਚੋਂ ਨਹੀਂ, 13 ਚੋਂ ਨਹੀਂ, ਮੇਰੇ ਤਾਂ ਜਵਾਈਆਂ ਦਾ ਘਰ ਆ, ਮੈਂ ਤਾਂ ਤਾਂ ਬੈਠੀ ਆ।
ਲੱਤ
ਤੂੰ ਕਿਹੜੇ ਹੱਕ ਨਾਲ ਬੈਠਾ? ਤੂੰ ਤਾਂ ਸ਼ਰੀਕ ਆ ਇਹਨਾਂ ਦਾ ਬਰਾਬਰ ਦਾ।
ਉਹ ਐ ਕਿਉਂ ਭੜਕਦੀਆਂ? ਮੈਂ ਤੈਨੂੰ ਐ ਕਹਿਣਾ ਵੀ ਦੇਖ ਹੁਣ ਭਾਈ ਉਰੇ ਵੀ ਇੰਨੀ ਜਗ੍ਹਾ ਨਹੀਂ ਹਾਂ, ਇੱਧਰ ਭਾਗੂ ਪੈ ਜਾਂਦਾ, ਉਧਰ ਉਹ ਮੁੰਡਾ ਪੈ ਜਾਂਦਾ ਜੱਛਾ। ਹੁਣ ਮੈਂ ਤੁਹਾਰੇ ਤੇ ਪੈਦਾ ਕੋਨੂੰ ਫਿਰ ਉਹਦੇ ਪੈਣ ਨੂੰ ਨਹੀਂ ਨਾ ਜਗ੍ਹਾ। ਮੈਂ ਤੈਨੂੰ ਤਾਂ ਕਹਿਣਾ ਵੀ ਤੂੰ ਜਾ ਹੁਣ ਆਪਦੇ ਘਰੇ, ਦੇਖ ਸੁੱਖ ਸ਼ਾਂਤੀ ਨਾਲ ਸ਼ਗਨ ਲੈ ਜਾ ਮੈਥੋਂ ਜਾ।
ਮੈਂ ਤਾਂ ਆ ਬੈਠੀ ਆ, ਲਾ ਲਾ ਜਿਹੜਾ ਜ਼ੋਰ ਤੈਥੋਂ ਲੱਗਦਾ।
ਉਹ ਕੱਲੇ ਨੂੰ ਸਮਾਨ ਛੱਡਣ ਆਉਣਗੇ, ਉਹ ਛੱਡਣੇ, ਤੂੰ ਇੱਥੇ ਕੀ ਕਰੇਂਗੀ?
ਮੈਂ ਕੀ ਕਰਾਂ? ਜਿੱਥੇ ਮਰਜ਼ੀ ਲੈ ਕੇ ਜਾ ਬੰਦੇ, ਤੀਵੀਂ ਤੇਰੀ ਆਉਣੀ ਹੈ, ਜਵਾਕ ਤੇਰੇ ਆਉਣੇ, ਤੂੰ ਮੈਨੂੰ ਐਵੇਂ ਸੰਨ ਵਿਚਾਲੇ ਕੱਢੀ ਜਾਣਾ।
ਹਾਂ, ਫਿਰ ਤੂੰ ਉਰੇ ਕੀ ਕਰੇਂਗੀ?
ਮੈਂ ਕੱਲੀ ਜਨਾਨੀ ਕਿੱਥੇ ਜਾਊਂ?
ਤੂੰ ਵਿੱਚ ਕੁਛੜਾ ਕਰੇਂਗੀ ਉਰੇ ਨਾ।
ਮੈਂ ਕੱਲੀ ਜਨਾਨੀ ਕਿੱਥੇ ਜਾਊਂਗੀ? ਤੂੰ ਟੱਬਰ ਲੈ ਕੇ ਜਿੱਥੇ ਮਰਜ਼ੀ ਮਾਰ।
ਤਾਂ ਮੈਂ ਕਿੱਥੇ ਜਾਵਾਂ ਲੈ ਕੇ ਜਵਾਕਾਂ ਨੂੰ? ਐਡਾ ਵੱਡਾ ਮੈਂ ਛੱਡ ਕੇ ਜਾਊ ਮੈਂ।
ਹਾਂ, ਤੂੰ ਮੈਨੂੰ ਕਹਿਣਾਗਾ ਆ ਸਾਰੇ ਟੱਬਰ ਚ ਤੈਨੂੰ ਮੈਂ ਹੀ ਦਿਸੀ ਹੈਗੀ।
ਮੈਂ 2 ਮਿੰਟ ਖੜੇ ਤੇ ਬੱਚੀ ਹੱਥ ਮਾਰ ਹਾਂ।
ਮਾਰਦਾ ਗੱਲਾਂ। ਖੜੀ ਚਾ ਫਿਰ। ਮੈਨੂੰ ਵੀ ਚਪਲੀ ਲਾਉਣੀ ਪੈਣੀ ਹੈਗੀ।
ਲਾ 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 ਚੱਪਲ ਲਾ।
ਲੈ ਤੂੰ ਖੋਲ ਕੇ ਦਿਖਾ ਫਿਰ।
ਹਾਂ।
ਉਹੀ ਗੱਲਾਂ ਫਿਰ ਤੇਰੀਆਂ ਹੈ ਜਦੋਂ ਮੈਂ ਤੇਰੇ।
ਮਾਸੀ, ਕੀ ਆ?